ਭਾਰਤ ਸਰਕਾਰ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਭਾਰਤ ਸਰਕਾਰ ਮੁਰਦਾਬਾਦ।
ਬਈ ਆਹ ਕਣਕਾਂ ਪਈਆਂ ਨੇ ਮੰਡੀ 'ਚ, ਰੋਲੀ ਜਾਂਦੀਆਂ ਨੇ, ਵਾਰਦਾਨਾ ਨਹੀਂ ਆਉਂਦਾ।
ਬੋਲੋ। ਕੀ ਨਾਂ ਜੀ ਤੁਹਾਡਾ?
ਅੰਮ੍ਰਿਤਪਾਲ ਸਿੰਘ ਕਲਾਰ, ਸਿੱਧੂਪੁਰ ਦਾ ਪ੍ਰਧਾਨ ਜੀ। ਆਪਣੀ ਕਣਕ ਬਾਰੇ ਧਰਨਾ ਲੱਗਿਆ ਬਈ, ਇਹ ਕਣਕ ਰੋਲੀ ਜਾਂਦੀ ਹੈ ਆਪਣੀ, ਬੋਲੀ ਵੀ ਲੱਗ ਗਈ, ਵਾਰਦਾਨਾ ਨਹੀਂ ਆ ਰਿਹਾ, ਉਹਦਾ ਕਰਕੇ ਧਰਨਾ ਲਾਇਆ।
ਤੁਸੀਂ ਪ੍ਰਸ਼ਾਸਨ ਨਾਲ ਕੋਈ ਗੱਲ ਕਰੀ, ਇੰਸਪੈਕਟਰ ਨਾਲ ਜਾਂ?
ਹਾਂ ਜੀ ਹਾਂ।
ਕੀ ਕਹਿੰਦੇ ਇੰਸਪੈਕਟਰ, ਕੀ ਕਹਿੰਦੇ?
ਉਹ ਬਸ ਕਹਿੰਦੇ ਨੇ ਭੇਜਾਂਗੇ ਵਾਰਦਾਨਾ, ਐਂ ਕਰਾਂਗੇ, ਕੋਈ ਨਹੀਂ, ਕੋਈ ਗੱਲਬਾਤ ਸੁਣਦੇ ਨਹੀਂ, ਲਾਰਿਆਂ ਤੇ ਇਹ ਗੱਲਬਾਤ।
ਤੜਕੇ 9 ਵਜੇ ਦਾ ਵਾਰਦਾਨਾ ਆ ਰਿਹਾ।
ਅਸੀਂ ਇੱਕੋ ਖੁੰਝੇ 'ਚ।
ਰਾਜੂ ਦੇ ਬਾਈ।
ਜਿਹੜੀ ਸੱਚਾਈ, ਬਾਕੀ ਸਾਰੀਆਂ ਜਿਹੜੀਆਂ ਨੰਗੀਆਂ ਪਈਆਂ ਢੇਰੀਆਂ ਸਵੇਰ ਦੀਆਂ।
ਸਰ, ਜਿਹੜੀ ਸੱਚਾਈ ਹੈ, ਜਿਹੜੀ ਸੱਚਾਈ ਹੈ ਜੀ, ਸਾਡੇ ਕੋਲ ਰਿਕਾਰਡਿੰਗ ਹੈ ਜੀ।
ਉਹ ਵੀ ਸੱਚਾਈ ਹੈ, ਪਤਾ ਵੀ ਨੰਗੀਆਂ ਸੀਗੀਆਂ। ਬੰਦਾ ਭੇਜ ਲਓ ਜੀ।
ਅੱਛਾ ਜੀ, ਕਿੰਨੇ ਸਵੇਰੇ ਕਿੰਨੇ ਵਜੇ ਦਾ ਆਉਣ ਲੱਗਿਆ ਸਰ?
ਨਹੀਂ ਨਹੀਂ, ਸਵੇਰੇ ਨਹੀਂ ਪਤਾ, 2 ਦਿਨ ਸੀਗੀ ਹੜਤਾਲ, ਤੁਹਾਨੂੰ ਪਤਾ ਪੰਜਾਬ ਲੈਵਲ ਦੀ।
ਅੱਛਾ ਜੀ।
ਉਹਦੇ ਕਰਕੇ ਮੂਹਰੇ 8-9 ਗੱਡੀਆਂ ਸੀਗੀਆਂ ਬਾਰਦਾਨੇ ਦੀਆਂ।
ਠੀਕ ਹੈ ਜੀ।
ਬਾਰਦਾਨਾ ਲੋਡ ਕਰਦੇ ਬਹੁਤ ਟਾਈਮ ਲੱਗਦਾ, 3.5 ਘੰਟੇ ਇਕੱਠ ਹੁੰਦੀ ਹੈ।
ਠੀਕ ਹੈ ਜੀ।
ਤੁਹਾਡੀ ਹੁਣ 9947 ਗੱਡੀ ਹੈ, ਉਹ ਭਰੀ ਜਾਂਦੀ ਹੈ, ਘੰਟੇ ਡੇਢ ਘੰਟੇ ਕਿੱਥੇ ਪਹੁੰਚ
ਨਹੀਂ ਆ ਜਾਣ ਦੇ ਡੇਢ।
ਅੱਛਾ ਜੀ।
ਬਾਕੀ ਰਹੀ ਬੋਲੀ ਦੀ ਗੱਲ, ਜਿਹੜੀਆਂ ਸੁੱਕੀਆਂ ਉਹ ਲੱਗਣਗੀਆਂ, ਗਿੱਲੀਆਂ ਤੁਹਾਨੂੰ ਉਦੋਂ ਦੇ।
ਚੁੱਪ। ਜਿਹੜੀਆਂ ਜੀ ਹੁਣ ਜਿਹੜੀਆਂ ਢੇਰੀਆਂ ਉੱਤੇ ਝਾਰੀਆਂ ਹੋਈਆਂ ਨੇ, ਮੀਂਹ ਪੈ ਗਿਆ ਜੀ, ਉਹਦਾ ਕੀ ਹੱਲ ਹੈ?
ਗਲਤੀ ਬਈ, ਉਹ ਕਿਹਦੀ ਗਲਤੀ ਹੈ?
ਨਹੀਂ, ਉਹ ਕਿਹਦੀ ਗਲਤੀ ਹੈ ਜੀ ਉਹ?
ਨਹੀਂ ਨਹੀਂ, ਉਹ ਤਾਂ ਆੜ੍ਹਤੀਆਂ ਨੂੰ ਦੇਣੀ ਸੀ, ਤਰਪਾਲਾਂ ਦੇਣੀ।
ਕਿਹਨਾਂ ਨੂੰ ਜੀ? ਆੜ੍ਹਤੀਆਂ ਨੂੰ? ਸਰ, ਤੁਹਾਨੂੰ ਮੈਂ ਬਕਾਇਦਾ ਉਹਦੇ ਗੱਲ ਕਹੀ ਸੀ ਨਾ ਜੀ।
ਫਿਰ ਤੁਸੀਂ ਆੜ੍ਹਤੀਆਂ ਨੂੰ ਕਿਉਂ
ਨਹੀਂ ਬੋਲੀ, ਅਸੀਂ ਆੜ੍ਹਤੀਆਂ ਨੂੰ ਵੀ ਕਹਿਣੇ ਆ ਜੀ, ਤੁਸੀਂ ਉਹਨਾਂ ਤੇ ਕਾਰਵਾਈ ਪਾਓ ਜੀ। ਸਰ, ਮੈਂ ਤੁਹਾਨੂੰ ਉਦੋਂ ਸਰ ਜਿੱਦੇ ਅਸੀਂ
ਉਹ ਆੜ੍ਹਤੀਆਂ ਦਾ ਕੰਮ ਹੈ।
ਸਕੱਤਰ ਨੂੰ ਪੁੱਛ ਲਿਓ ਵੀ ਜਦੋਂ ਦਫ਼ਤਰ ਘੇਰਿਆ ਸੀ ਵੀ ਕਿੱਥੋਂ
ਹਾਂ, ਤੁਸੀਂ ਕਮੇਟੀਆਂ ਨੂੰ ਕਹੋ ਵੀ ਇਹਨਾਂ ਕੋਲ ਇਹ ਬਾਰਦਾਨਾ ਨਹੀਂ, ਆਪਣੀ ਸਾਰੀ ਤਰਪਾਲਾਂ ਹੈ ਨਹੀਂ।
ਵੀ ਕਿੰਨੇ ਵਾਊਚਰ ਕਿੰਨਾ ਕਿਹਾ ਸੀ, ਸਕੱਤਰ ਨੂੰ ਪੁੱਛ ਲਓ ਵੀ ਕਿੰਨਾ ਤੁਸੀਂ ਦੱਸਿਆ ਸੀਗਾ ਵੀ ਇੱਥੋਂ ਤੱਕ ਖਰੀਦਣੀ ਹੈ। ਭਿੱਖੀ ਬਲਾਕ ਚ ਗਏ ਸੀ ਅਸੀਂ।
ਹਾਂ ਹਾਂ, 12 ਕਿਹਾ ਤੁਹਾਨੂੰ।
12 ਕਿਹਾ ਸੀ।
ਫਿਰ 12 ਦੀ ਆਪਾਂ ਕਰਿਆ ਜੀ, ਕੱਲ ਕਿਹੜਾ ਆਪਾਂ ਕਰਿਆ ਕੋਈ?
ਤੁਸੀਂ ਪਹਿਲਾਂ ਤੁਹਾਡਾ ਹੈਗਾ ਜੀ ਬਾਰਦਾਨੇ ਦਾ, ਬਾਰਦਾਨਾ ਤੁਹਾਡਾ ਆ ਰਿਹਾ, ਉਹਨਾਂ ਚਿਰ ਅਸੀਂ ਜਾਂਦੇ ਨਹੀਂ ਗਾਉਂ। ਸੈਕੰਡ ਇਹ ਗੱਲ, ਜਿਹੜੀ ਤਰਪਾਲਾਂ ਵਾਲੀ, ਮੈਂ ਤੁਹਾਨੂੰ ਪਰਸੋਂ ਕਿਹਾ ਸੀ ਵੀ ਆੜ੍ਹਤੀਏ ਦਾ ਕੰਮ ਹੁੰਦਾ ਤਰਪਾਲਾਂ ਦੇਣੀਆਂ, ਉਹ ਨਾ ਕੋਈ ਮਹਿਕਮਾ ਦੇਵੇ, ਨਾ ਕੋਈ ਕਮੇਟੀ ਦੇਵੇ। ਉਹ ਤੁਸੀਂ ਕਹੋ ਉਹਨਾਂ ਨੂੰ ਆੜ੍ਹਤੀਆਂ ਨੂੰ, ਜਿੱਦੇ ਲਾਇਸੈਂਸ ਦਿੰਦੇ ਇਸ਼ੂ ਕਰਦੇ ਆ, ਉਹ ਕਹਿੰਦੇ ਵੀ ਹਾਂ ਠੀਕ ਹੈ, ਤਰਪਾਲਾਂ ਅਸੀਂ ਭਾਈ ਤੁਹਾਡੇ ਇੰਤਜ਼ਾਮ ਕਰਕੇ ਦੇਵਾਂਗੇ। ਤੁਸੀਂ ਉਹਨਾਂ ਨੂੰ ਮਾੜਾ ਮੋਟਾ ਕਹੋ।
ਸਰ, ਜਿਹੜਾ
ਤੀਜੀ ਗੱਲ ਰਹੀ ਬੋਲੀ ਦੀ, ਬੋਲੀ ਜਿਹੜੀ ਸੁੱਕੀ ਆ ਲੱਗੂ।
ਇੱਕ ਸੁਣੋ ਜੀ, ਸਾਡੀ ਵੀ ਸੁਣ ਲਓ।
ਹਾਂ ਹਾਂ।
ਆੜ੍ਹਤੀਆਂ ਨੂੰ ਅਸੀਂ ਕਹਿਤਾ ਤਰਪਾਲਾਂ ਨੂੰ।
ਬਿਲਕੁਲ।
ਠੀਕ ਆ, ਖੜੇ ਇੱਥੇ ਆੜ੍ਹਤੀਆਂ ਦੇ ਬੰਦੇ ਵੀ ਖੜੇ ਨੇ। ਉਦੋਂ ਬਾਅਦ ਅਸੀਂ ਉਦੋਂ ਸੋਨੂੰ ਸ਼ਿਕਾਇਤ ਲਾਵਾਂਗੇ। ਠੀਕ ਆ?
ਲਾਈ ਹੋਈ ਹੈ।
ਨਹੀਂ, ਗੱਲ ਸੁਣੋ।
ਲਾਈ ਹੋਈ ਹੈ ਸਰ, ਉਹ ਤਰਪਾਲਾਂ ਦਿੱਤੀਆਂ ਨਹੀਂ ਜੀ।
ਤੁਹਾਡਾ ਫਰਜ਼
ਤੁਸੀਂ ਮਾਰਕੀਟ ਕਮੇਟੀ ਦੇ ਲਿਖ ਕੇ ਤਾਂ ਵੀ ਸਾਨੂੰ ਦਿੰਦੇ
ਆਪਦਾ ਹੋ ਲਿਆਓ, ਲਾਇਸੈਂਸ ਲਿਆਓ, ਉਰੇ ਫੜਾਓ ਸਾਨੂੰ, ਨਹੀਂ ਜੇ ਤੁਸੀਂ ਤਰਪਾਲਾਂ ਨਹੀਂ ਤੁਹਾਡਾ ਹੱਕ ਹੈ, ਤੁਹਾਡਾ ਤੁਸੀਂ
ਹਾਂ, ਬਸ ਸਿੱਧੀ ਗੱਲ। ਜਿਹੜੇ ਬੰਦੇ ਦੀ ਜਿਹੜੀ ਡਿਊਟੀ ਹੈ, ਉਹ ਬੰਦੇ ਨੂੰ ਉਹਨੂੰ ਕਹਿਣਾ ਚਾਹੀਦਾ ਹੈ।
ਹਾਂਜੀ।
ਤਰਪਾਲਾਂ ਤੁਹਾਨੂੰ ਅੱਜ ਵੀ ਆੜ੍ਹਤੀਆਂ ਦੇਣੀਆਂ, ਆੜ੍ਹਤੀ ਤੁਹਾਨੂੰ ਪ੍ਰੋਵਾਈਡ ਕਰਾਊਗਾ।
ਅਸੀਂ
ਜੇ ਨਹੀਂ ਦਿੰਦਾ, ਤੁਸੀਂ ਦੋ ਅੱਖਰ ਲਿਖ ਕੇ ਮਾਰਕੀਟ ਕਮੇਟੀ ਦਿਓ, ਦਿੰਦਾ ਕਿਉਂ ਨਹੀਂ ਉਹ?
ਚੱਲ ਅਸੀਂ ਦੇ ਦਿੰਦੇ ਹਾਂ ਜੀ, ਤੁਹਾਡੀ ਗੱਲ ਨਾਲ ਸਹਿਮਤ ਹੋ ਜਾਂਦੇ ਜੀ, ਉਹ ਲਿਖ ਕੇ ਦੇ ਦਿੰਦੇ ਆ, ਕੋਈ ਗੱਲ ਨਹੀਂ ਜੀ, ਉਹ ਲਿਖ ਕੇ ਦੇ ਦਿੰਦੇ ਆ ਜੀ। ਸਵੇਰੇ ਤੁਸੀਂ ਕਿਹੜੇ ਆੜ੍ਹਤੀਏ ਦੀ ਗੱਲ ਕੀਤੀ ਸੀ ਵੀ ਉਹਦੇ ਤਰਪਾਲਾਂ ਦਿੱਤੀਆਂ ਹੋਈਆਂ ਜੀ?
ਯਾਰ ਜ਼ਿਆਦਾ ਸੀਗੀਆਂ ਤੇਰੇ।